ਇਹ ਬੁਰਜ ਹਰੀ ਵਾਲਾ, ਆਪਾਂ ਆਪਦੇ ਪਿੰਡ ਬੁਰਜ ਹਰੀ ਖੜੇ ਆ। ਸਾਹਮਣੇ ਤੁਹਾਨੂੰ ਤਾਂ ਆਪਾਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਮੌਕੇ ਦੀਆਂ। ਚੱਲਦੀ ਵੀਡੀਓ ਬਈ ਸ਼ੇਅਰ ਕਰਦੇ, ਸ਼ੇਅਰ ਕਰਨ ਦਾ ਆਪਣਾ ਮਕਸਦ ਇਹੀ ਹੁੰਦਾ ਵੀ ਹਰ ਤੱਕ ਪਹੁੰਚਣਾ ਚਾਹੀਦਾ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਹੱਲ ਕੀਤਾ ਜਾਵੇ।
ਆਇਆ ਆਇਆ ਤੇਰੇ ਲਾਉਣਾ ਮੈਂ।
ਤੇ ਸਾਹਮਣੇ ਉਹ ਤੁਹਾਨੂੰ ਆਪਾਂ ਘਰ ਬਾਰ ਵੀ ਦਿਖਾਉਣਾ ਤੇ ਤੇ ਇੱਥੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ ਲੰਘਣ ਟੱਪਣ ਵਾਲਿਆਂ ਨੂੰ। ਠੀਕ ਹੈ, ਆਪਾਂ ਤਾਂ ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰ। ਸਾਰਾ ਉਹ ਪਾਣੀ ਆ, ਤਿਲਕ ਡਿੱਗਣਾ ਚਾਹੀਦਾ ਉੱਥੇ ਰੱਖ ਲਿਆ ਤਿਲਕਣੀ ਸਾਰੀ ਸੀ।
ਉਹ ਕਰੀ ਆ ਗਈ ਭਾਈ।
ਪੰਜ ਛੇ ਦਿਨ ਹੋ ਗਏ ਵੀਰੇ ਇੱਥੇ ਪਾ- ਮੀਂਹ ਪੈਂਦੇ ਨੂੰ, ਤੇ ਇੱਧਰ ਕੋਈ ਇੱਥੇ ਦਾਣਾ ਮੰਡੀ ਦਾ ਬਹੁਤ ਬੁਰਾ ਹਾਲ ਹੈਗਾ। ਤੇ ਉੱਧਰ ਸ- ਆਪਾਂ ਸਕੂਲ ਤੇ ਵੀ ਤੁਹਾਨੂੰ ਲਾਈਵ ਕਰਕੇ ਦਿਖਾਈ ਵੀਡੀਓ, ਉੱਥੇ ਵੀ ਬਹੁਤ ਬੁਰਾ ਹਾਲ ਹੈ ਬਹੁਤ।
ਦੱਸ ਆਈ ਕਿਹੜਾ ਦੇਣਾ ਸੀ?
ਉਹ ਦਿਖਾ ਕੇ ਲਿਆਉਣਾ ਵੀਰੇ।
ਉਹ ਕੁੜੀ ਚੋਦ ਇੱਧਰ ਨਹੀਂ ਜਾਓ ਫਿਰ। ਆਏ ਜਾ ਇੱਥੋਂ ਦੀ ਆਏ।
ਉਰੇ ਤਾਂ ਹੈ ਨਹੀਂ ਤਿਲਕਣਾ।
ਇੱਧਰ ਨਹੀਂ ਵੇਖਣਾ ਜੀ। ਕਦੀ ਤੇ ਕਿੱਲਾ ਫਸ ਗਿਆ ਕੋਈ।
ਆਹ ਦੇਖੋ, ਗੋਡੇ ਗੋਡੇ ਪਾਣੀ ਹੋਇਆ ਪਿਆ ਜਮਾਂ। ਤੁਹਾਨੂੰ ਆਪਾਂ ਪਹਿਲਾਂ ਵੀ ਲਾਈਵ ਤਸਵੀਰਾਂ ਦਿਖਾਈਆਂ ਸਕੂਲ ਦੀਆਂ ਨਾ, ਉੱਥੇ ਹੀ ਬਹੁਤ ਬੁਰਾ ਹਾਲ ਹੈਗਾ। ਤੇ ਲੰਘਣ ਟੱਪਣ ਵਾਲਿਆਂ ਨੂੰ ਵੀਰੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਮੋਟਰਸਾਈਕਲ, ਗੱਡੀ, ਕਾਰਾਂ ਵਾਲਿਆਂ ਨੂੰ। ਤੇ ਘੱਟੋ ਘੱਟ ਇਹ ਮੈਨੂੰ ਹੋ ਗਿਆ ਪੰਜ ਛੇ ਦਿਨ ਹੋ ਗਏ ਮੈਂ ਇੱਥੇ ਮੀਂਹ ਪੈਂਦੇ ਨੂੰ। ਤੇ ਸਕੂਲ ਸਕੂਲ ਵਾਲੇ ਜਵਾਕ ਪੜ੍ਹਦੇ ਨੂੰ, ਉਹਨਾਂ ਨੂੰ ਵੀ ਬਹੁਤ ਮੁਸ਼ਕਲਾਂ ਆ ਰਹੀਆਂ ਨੇਗੀਆਂ। ਤੇ ਪ੍ਰਸ਼ਾਸਨ ਨੂੰ ਬਸ ਇਹੀ ਅਪੀਲ ਕਰਦੇ ਹਾਂ ਵੀ ਇਹਦਾ ਵੀ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਤੇ ਆਹ ਸਾਨੂੰ ਸਾਹਮਣੇ ਹੁੰਦਾ ਨਾ ਉਹ ਘਰ ਬਾਰ ਡਿੱਗਿਆ ਹੈਗਾ, ਉਹ ਸਾ- ਉਹਦੀ ਛੱਤ ਡਿੱਗਣ ਸਾਰ ਨੂੰ ਬੰਦ ਰਹੇ ਵੀ ਕੋਈ ਮਦਦ ਨਹੀਂ ਉਹਨਾਂ ਦੀ। ਸਾਰਾ ਦਾ ਦਾਣਾ ਮੰਡੀ ਘੱਟੋ ਘੱਟ ਇੱਕ ਕਿਲੋਮੀਟਰ ਦੀ ਮਾਰ ਤੇ ਹੈਗੀ ਆ, ਇਹ ਸਾਰੀ ਡੁੱਬੀ ਪਈ ਆ ਜਮਾਂ। ਤੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਚੱਲ ਤੇਰਾ ਚੱਲ
ਹੂੰ।
ਜ਼ੂਮ ਕਰ ਦੇ ਮਾੜਾ। ਉਹ ਸਾਹਮਣੇ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਵੀਰੇ, ਇੱਥੇ ਘਰ ਪਾਇਆ ਹੋਇਆ ਸੀਗਾ, ਇੱਥੇ ਕਮਰਾ ਬਣਿਆ, ਡਿੱਗ ਪਿਆ ਇਹ। ਗੱਲ ਕਰ ਛੱਤ ਡਿੱਗ ਪਈ ਇਹਦੀ ਤੇ ਕੋਈ ਖਾਤਰੇ ਵਾਲੀ ਗੱਲ ਨਹੀਂ ਹੈਗੀ। ਤੇ ਇਹਦਾ ਵੀ ਕੋਈ ਮਾੜਾ ਮੋਟਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਹਦਾ ਵੀ ਕੋਈ ਹੱਲ ਕੀਤਾ ਜਾਵੇ, ਕੋਈ ਮਾੜਾ ਮੋਟਾ ਦਾਨ ਕੀਤਾ ਜਾਵੇ। ਤੇ ਹੁਣ ਦੂਰੀ ਵਾਰ ਤੋਂ ਫੇਰ ਮੀਂਹ ਪੈਣਾ ਪੈਣ ਸ਼ੁਰੂ ਹੋ ਗਿਆ।
ਬੋਲ।
ਕਰਦੇ।